ਝੁਲਸਿਆ ਗਿਆ ਜੀ ਉਹ।
ਉਹ ਥੋੜੀ ਜਿਹੀ
ਅੱਛਾ ਅੱਛਾ।
ਮੱਥਾ ਮੱਚ ਗਿਆ, ਇੱਕ ਬਾਂਹ ਮੱਚ ਗਈ ਜੀ।
ਅੱਛਾ, ਉਹਦੇ ਵੀ ਲੱਗੀ ਹੈ?
ਬਾਕੀ ਬੱਚਾ ਸਾਨੂੰ ਇਹ ਕਿੰਨੀ ਕੁ
ਹਾਂ ਜੀ, ਉਹ ਭਜਾਉਂਦਾ ਸੀਗਾ ਜੀ ਫਿਰ।
ਕਿੰਨੀ ਕੁ ਉਮਰ ਹੈ ਬੇਟਾ ਕਰਨੈਲ ਸਿੰਘ ਦਾ?
ਪੋਤਾ ਉਹਦਾ ਫਾਦਰ ਸਾਹਿਬ ਦੀ ਡੈਥ ਹੋਈ ਸੀ ਮੁੰਡੇ ਦੀ।
ਪੋਤਾ। ਤੇ ਕਿੰਨੀ ਕੁ ਉਮਰ ਸੀ ਨਵਰੀਤ ਦੀ?
ਉੱਨੀ ਕੁ ਸਾਲ।
ਨਵਰੀਤ ਸਿੰਘ ਹੈ?
ਹਾਂ ਜੀ, ਨਵਰੀਤ ਸਿੰਘ।
ਉੱਨੀ ਕੁ ਸਾਲ ਉਮਰ ਹੈ।
ਪਰਲੇ ਬੰਨੇ ਨੂੰ ਦੇਖੋ ਨਾ।
ਉਧਰ ਜਾਣਾ
ਆ ਛੇ ਕੁ ਮਹੀਨੇ ਹੁੰਦੇ ਸੀ ਲਿਆਂਦੇ ਨੂੰ, ਸਾਢੇ ਚਾਰ ਲੱਖ ਰੁਪਈਆ ਦਾ ਲਿਆਏ ਸੀ।
ਕਰਨੈਲ ਸਿੰਘ ਦੇ ਬੇਟੇ ਦਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਕਿੰਨੇ ਨਵਰੀਤ ਅਹ, ਆਪਣੇ ਕੁਦਰਤੀ ਕਰੋਪੀ ਚੱਲ ਰਹੀ ਹੈ। ਕੱਲ ਦੀ ਜਿਹੜੀ ਅੱਗ ਤੇ ਅੱਗ ਲੱਗ ਰਹੀ ਹੈ, ਅੱਜ ਫਿਰ ਦੁਬਾਰਾ ਤੋਂ ਰੋੜੀ ਪਿੰਡ ਚ ਲੱਗੀ ਹੈ। ਮੈਂ ਜਲਜਰ ਜੀ, ਗੁਰਪ੍ਰੀਤ ਜੀ ਖੜੇ ਆ, ਉਹਨਾਂ ਨੂੰ ਕਹਾਂਗੇ ਦੱਸਣਗੇ ਜ਼ਰੂਰ ਵੀ ਕਿੰਨੇ ਕਿੱਲਿਆਂ ਚ ਅੱਗ ਲੱਗੀ ਹੈ, ਕੀ ਕੁਝ ਸੜਿਆ। ਉਸ ਤੋਂ ਬਾਅਦ ਮੈਂ ਦੱਸੂਗਾ। ਗੁਰਪ੍ਰੀਤ ਜਲਜਰ ਜੀ।
ਇਹ ਲਗਭਗ ਜੀ ਤੇਰਾਂ ਕਿੱਲਿਆਂ ਦੇ ਵਿੱਚ ਅੱਗ ਲੱਗੀ ਹੋਈ ਆ। ਉਹ ਵੀਰ ਆਪਣੇ ਗੂਰੀਆ ਮੈਂਬਰ ਸਾਹਿਬ, ਛੇ ਕਿੱਲੇ ਇਹਨਾਂ ਦੇ ਮੱਚੇ ਆ, ਬਾਕੀ ਕਰਨੈਲ ਬਾਬਾ ਜੀ ਇਹਨਾਂ ਦੇ ਆ, ਨਾਲੇ ਟਰੈਕਟਰ ਨਾਲੇ ਦੋ ਕਿੱਲੇ, ਦੋ ਘਰ ਹੋਰ ਹੈ। ਸ਼ਾਰਟ ਸਰਕਟ ਦਾ ਰੀਜ਼ਨ ਬਣਿਆਗਾ ਤੇ ਪੂਰੇ ਤੇਰਾਂ ਕਿੱਲੇ ਜ਼ਮੀਨ ਮੱਚੀ ਹੈ, ਜੋ ਕਿ ਜਿਹਦੇ ਵਿੱਚ ਕੀ ਕਣਕ ਖੜੀ ਸੀ।
ਦੇਖੋ, ਅਹ ਜਦੋਂ ਦੀ ਕਣਕ ਪੱਕੀ ਹੋਈ ਹੈ ਤੇ ਉਦੋਂ ਦਾ ਹੀ ਅੱਗ ਦਾ ਜਿਹੜਾ ਸਿਲਸਿਲਾ ਜਾਰੀ ਹੈ। ਇੱਕ ਤਰਫ ਅਸੀਂ ਕਹਿੰਦੇ ਵੀ ਬਹੁਤ ਤਰੱਕੀ ਕਰ ਲਈ ਦੇਸ਼ ਨੇ, ਅਸੀਂ ਵਿਕਸਿਤ ਭਾਰਤ ਦੀਆਂ ਗੱਲਾਂ ਕਰਦੇ ਹਾਂ, ਦੂਜੀ ਤਰਫ ਅਸੀਂ ਉਹ ਤੋਂ ਬਚ ਰਹੇ ਵੀ ਕਿਤੇ ਸਪਾਰਕਿੰਗ ਨਾਲ ਸਾਡੀ ਫਸਲ ਨਾ ਜਲਦੀ, ਤੇ ਉਹੀ ਗੱਲ ਹੋ ਰਹੀ ਹੈ। ਕੱਲ ਦੀ ਪਹਿਲੋਂ ਥੋੜੀ ਥੋੜੀ ਲੱਗ ਰਹੀ ਸੀ, ਕੱਲ ਪੂਰੇ ਹਰਿਆਣੇ 'ਚ ਗਿਆਰਾਂ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੀ ਅੱਗਜਣੀ ਹੋਈ ਹੈ। ਅੱਜ ਮਤਲਬ ਕੱਲ ਪੂਰੇ ਮੇਰੇ ਕੋਲ ਵੀਹ ਬਾਈ ਜਾਂ ਦੇ ਸਰਸਾ ਜ਼ਿਲ੍ਹੇ 'ਚ ਹੋਈ ਹੈ। ਰੁਪਾਣੇ ਡੇਢ ਸੌ ਤੋਂ ਦੋ ਸੌ ਕਿੱਲੇ ਸੜੇ ਆ, ਭੰਗੂ ਸੜੇ ਆ, ਮੋਰੀਵਾਲਾ, ਸਿਕੰਦਰਪੁਰ, ਸੁਚਾਨ, ਕਈ ਜਗ੍ਹਾ ਤੇ। ਤੇ ਅੱਜ ਸਵੇਰੇ ਮਤਲਬ ਕਿੰਨੇ ਕੁ ਵਜੇ ਦਾ ਟਾਈਮ ਸੀ ਅੱਜ?
ਗਿਆਰਾਂ।
ਗਿਆਰਾਂ ਵਜੇ ਦੇ ਕਰੀਬ, ਸਵੇਰੇ ਗਿਆਰਾਂ ਸਵਾ ਗਿਆਰਾਂ ਵਜੇ ਦੇ ਵਿੱਚ ਰੋੜੀ ਲੱਗੀ ਆ। ਰੋੜੀ ਤੇਰਾਂ ਚੌਦਾਂ ਕਿੱਲੇ ਕਣਕ ਸੜ ਗਈ, ਉਸ ਦੇ ਨਾਲ ਇੱਕ ਅੱਠ ਸੌ ਪਚਵੰਜਾ ਸਵਰਾਜ ਟਰੈਕਟਰ ਕਰਨੈਲ ਸਿੰਘ ਦਾ ਸੜ ਗਿਆ। ਇਹ ਸਾਡਾ ਦੁੱਖ ਹੈ। ਜੇ ਅਗਰ ਸਰਕਾਰ ਪ੍ਰਸ਼ਾਸਨ ਮੈਸੇਜ ਪਾਉਂਦਾ ਹੈ, ਮੋਬਾਈਲਾਂ ਤੇ ਮੈਸੇਜ ਆਉਂਦੀ ਵੀ ਅਗਰ ਅਵਸ਼ੇਸ਼ ਨੂੰ ਅੱਗ ਲਗਾਈ ਤੇ ਤੁਹਾਡਾ ਪੰਜ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਜੁਰਮਾਨਾ ਹੋਊਗਾ। ਮੇਰੀ ਫਸਲ ਮੇਰਾ ਬਿਉਰਾ ਤੇ ਤੁਹਾਡੀ ਫਸਲ ਦਾ ਪੰਜੀਕਰਨ ਵੀ ਹੋਊਗਾ। ਤੇ ਸਾਡੀ ਫਸਲ ਨੂੰ ਜਦੋਂ ਅੱਗ ਲੱਗੀ ਹੈ, ਨਾਕਾਮੀ ਮਹਿਕਮੇ ਦੀ ਕਰਕੇ ਜਾਂ ਕਿਸੇ ਹੋਰ ਹਾਦਸੇ ਕਰਕੇ, ਉਹਦਾ ਕੋਈ ਵਾਲੀ ਵਾਰਸ ਨਹੀਂ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ, ਆਉਣ ਵਾਲੀ ਛੱਬੀ ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹਰਿਆਣਾ ਵਾਲੇ ਇੱਥੇ ਸਰਸਾ ਆ ਰਹੇ ਨੇ। ਉਹ ਨਸ਼ੇ ਨੂੰ ਜਿਹੜਾ ਖਤਮ ਕਰਨ ਵਾਸਤੇ ਸਾਈਕਲੋਥਾਨ ਦਾ ਜਿਹੜਾ ਉਹਨਾਂ ਨੇ ਚਲਾ ਰੱਖਿਆ ਅਭਿਆਨ, ਉਹ 'ਚ ਆ ਰਹੇ ਨੇ।
ਤੇ ਉਸ ਤੋਂ ਪਹਿਲਾਂ ਪਹਿਲਾਂ ਸਾਡਾ ਸਾਰਾ ਜਿਹੜਾ ਹੈ ਖਾਕਾ ਤਿਆਰ ਕਰਕੇ ਸਾਰਾ ਪਟਵਾਰੀ ਤੋਂ, ਏਡੀਓ ਤੋਂ, ਸਾਰਿਆਂ ਤੋਂ ਜਿਹੜੇ ਮੁਆਇਨਾ ਕਰਾ ਕੇ ਤੇ ਸਾਨੂੰ ਭਰਪਾਈ ਕਰਾਈ ਜਾਵੇ। ਸਾਨੂੰ ਮੁਆਵਜ਼ਾ ਨਹੀਂ, ਸਾਨੂੰ ਭਰਪਾਈ ਚਾਹੀਦੀ ਆ, ਕਿਉਂਕਿ ਇਸ ਵਾਰੀ ਜਿਹੜੀ ਫਸਲ ਬੜੇ ਸਾਲਾਂ ਬਾਅਦ ਫਸਲ ਲੱਗੀ ਹੈ, ਸਾਡੀ ਰਬੀ ਦੀ ਫਸਲ ਲੱਗੀ ਆ, ਹਾੜੀ ਸਾਡੀ ਠੀਕ ਹੋ ਰਹੀ ਹੈ, ਸਰੋਂ ਦੇ ਝਾੜ ਵੀ ਠੀਕ ਸੀ, ਕਣਕ ਦੇ ਝਾੜ ਠੀਕ ਸੀ, ਲੇਕਿਨ ਕੁਦਰਤੀ ਕਰੋਪੀ ਕਰਕੇ ਪਤਾ ਨਹੀਂ ਕੀ ਦਾਤੇ ਨੂੰ ਮਨਜ਼ੂਰ ਹੈ ਤੇ ਉਸ ਕਰਕੇ ਹੋਇਆ। ਤੇ ਅੱਜ ਪਹਿਲੋਂ ਅਸੀਂ ਦੇਖਿਆ ਬਹੁਤ ਕੁਝ ਸੜਿਆ, ਸੋਲਰ ਸਿਸਟਮ ਜਿਹੜੇ ਲੱਗੇ ਸੀ ਉਹ ਸੜ ਗਏ, ਲੇਕਿਨ ਅੱਜ ਇੱਕ ਟਰੈਕਟਰ ਸੜਿਆ, ਉਹ ਵੀ ਜਿਹੜਾ ਰੋੜੀ ਦਾ ਟਰੈਕਟਰ ਸੜਿਆ ਉਹ ਦਿਖਾਤਾ। ਤੇ ਅਸੀਂ ਇਹ ਕਵਾਂਗੇ ਵੀ ਪੈਂਹਠ ਤੋਂ ਸੱਤਰ ਹਜ਼ਾਰ ਦੀ ਕਣਕ ਹੋ ਰਹੀ ਹੈ ਸਾਡੀ, ਉਹ ਸਾਨੂੰ ਪੈਂਹਠ ਤੋਂ ਸੱਤਰ ਹਜ਼ਾਰ ਦਿੱਤੇ ਜਾਣ। ਇੱਕ ਚੀਜ਼ ਹੋਰ ਹੈ ਇਹਦੇ ਵਿੱਚ, ਮਾਨਯੋਗ ਪ੍ਰਧਾਨ ਮੰਤਰੀ ਹਿਸਾਰ ਆਉਂਦੇ ਆ ਤੇ ਜਿਹੜੀ ਕਣਕ ਉੱਥੇ ਹਰੀ ਕਣਕ ਕਿਸਾਨਾਂ ਦੀ ਵੱਢੀ ਗਈ ਆ, ਉਹਨੂੰ ਇਕਾਹਠ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਹੈ। ਇਕਾਹਠ ਹਜ਼ਾਰ ਤੋਂ ਉਹਨਾਂ ਤੈਅ ਕਰ ਹੀ ਦਿੱਤਾ ਵੀ ਇਕਾਹਠ ਹਜ਼ਾਰ ਦੀ ਹੈ, ਤੇ ਅਸੀਂ ਕਹਿੰਦੇ ਵੀ ਸਾਡੀ ਕਣਕ ਪੈਂਹਠ ਤੋਂ ਸੱਤਰ ਹਜ਼ਾਰ ਦੀ ਹੈ। ਤੇ ਇਹ ਸਰਕਾਰ ਸਾਨੂੰ ਪੈਂਹਠ ਤੋਂ ਸੱਤਰ ਹਜ਼ਾਰ ਦੇ ਕਰੀਬ ਜਿਹੜਾ ਮੁਆਵਜ਼ਾ, ਜਿਹੜਾ ਸਾਡੀ ਭਰਪਾਈ ਉਹ ਕੀਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਇਹ ਸਾਡੀ ਮੰਗ ਹੈ। ਤੇ ਆਉਣ ਵਾਲੀ ਜਿਹੜੀ ਛੱਬੀ ਤਰੀਕ ਨੂੰ ਜਦੋਂ ਮਾਨਯੋਗ ਮੁੱਖ ਮੰਤਰੀ ਆਉਣਗੇ, ਸਾਡੇ ਇੱਕ ਪ੍ਰਤੀਨਿਧੀ ਮੰਡਲ ਵੀ ਉਹਨਾਂ ਨੂੰ ਮਿਲਾਂਗੇ ਤੇ ਸਾਡੇ ਜਿਹੜੇ ਆ ਜਿਹੜਾ ਹੋਇਆ ਸਰਸੇ ਜ਼ਿਲ੍ਹੇ ਦਾ ਜਿਹੜਾ ਅਹ ਖਰਾਬਾ ਹੋਇਆ, ਅਸੀਂ ਅੱਜ ਭਾਰਤੀ ਕਿਸਾਨ ਏਕਤਾ ਵੱਲੋਂ ਮਾਨਯੋਗ ਮੁੱਖ ਮੰਤਰੀ ਨੂੰ ਵੀ ਮੇਲ ਕੀਤੀ ਹੈ ਜਿਹੜਾ ਭਰਪਾਈ ਵਾਸਤੇ ਮੰਗ ਪੱਤਰ, ਤੇ ਸਾਡੀ ਲੋਕ ਸਭਾ ਸੰਸਦ ਕੁਮਾਰੀ ਸ਼ੈਲਜਾ ਨੂੰ ਵੀ ਜਿਹੜਾ ਇੱਕ ਮੇਲ ਕੀਤਾ, ਸਾਡੀ ਜਿਹੜੀ ਅੱਗ ਜਣੀ ਹੋ ਰਹੀ ਹੈ ਉਸ ਤੇ ਜਿਹੜਾ ਹੈਗਾ ਤੁਰੰਤ ਕਿਸਾਨ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਏ, ਕਿਉਂਕਿ ਜਿਹੜੀ ਉਹਨੇ ਬਿਜਾਈ ਕਰਨੀ ਹੈ, ਚਾਹੇ ਉਹਨੇ ਨਰਮਾ ਬੀਜਣਾ, ਚਾਹੇ ਧਾਨ ਲਗਾਉਣਾ, ਉਹਦੇ ਵਾਸਤੇ ਉਹਨੂੰ ਤੁਰੰਤ ਪੈਸੇ ਚਾਹੀਦੇ, ਉਹਨੂੰ ਤੁਰੰਤ ਜਿਹੜੀ ਉਹਦੇ ਨੁਕਸਾਨ ਦੀ ਭਰਪਾਈ ਕਰਵਾਈ ਜਾਏ। ਧੰਨਵਾਦ।